ਫਰਜ਼ ਹੈ। ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਦੇ ਨਾਲ ਦੇ ਲਈ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ।
ਮੈਨੂੰ ਫਿਕਰ ਮੋਤੀਆਂ ਦਾ ਜੋ ਤੇਰੀ ਅੱਖ ਦਾ ਪਾਣੀ ਆ। ਨੀ ਅੱਜ ਕੱਲ ਕਮਲੇ ਨਹੀਂ ਲੱਭਦੇ ਕਿ ਦੁਨੀਆ ਬਹੁਤ ਸਿਆਣੀ ਆ।
ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ? ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ-ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣਿਆ ਬਣਾਉਣੀ ਦਿੱਤੀ ਕੰਗਣੀ ਵੀ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਵਿੱਚ ਤੇਰੇ ਲੱਭ ਗੱਭਰੂ, ਗੱਭਰੂ ਸ਼ੌਕੀਨ ਰੈੱਡ ਰੋਜ਼ ਵਰਗਾ ਨੀ ਪਾਵੇ ਬਾਹਾਂ 'ਚ ਰੰਗੀਨ ਚੂੜਾ ਤੇਰੇ।
ਕਿਆ ਬਾਤ ਹੈ,
ਲੱਭ ਗੱਭਰੂ ਸ਼ੌਕੀਨ ਰੈੱਡ ਰੋਜ਼ ਵਰਗਾ ਨੀ ਪਾਵੇ ਬਾਹਾਂ 'ਚ ਰੰਗੀਨ ਚੂੜਾ ਮੇਰੇ।
ਕਿਆ ਬਾਤ ਹੈ, ਬਹੁਤ ਵਧੀਆ। ਸਿੱਖਦੇ ਹੋ ਕਿ ਤੂੰ ਸਿੱਖਦੇ ਹੋ?
ਹਾਂਜੀ, ਬ੍ਰਦਰ ਤੋਂ ਸਿੱਖਣੀ ਹੈ ਮੈਂ ਆਪਣੇ।
ਅੱਛਾ, ਇਹ ਤੁਹਾਡੇ ਉਸਤਾਦ।
ਅਸੀਂ ਕਰਨੇ ਆ ਪ੍ਰੈਕਟਿਸ।
ਅਰੇ ਮਹਾਰਾਜ ਉਸਤਾਦ ਜੀ, ਕਿਆ ਬਾਤ ਹੈ ਯਾਰ, ਬਹੁਤ
ਨਾ ਨਾ।
ਮੈਂ ਵਾਰ ਵੀ ਕਾਪੀ ਕਰਨੀ ਹੈ, ਜਿਵੇਂ ਤੁਸੀਂ ਬਾਬਾ ਬੰਦਾ ਬਹਾਦਰ ਜੀ ਦੀ ਵਾਰ ਗਾਉਂਦੇ ਹੋ ਨਾ।
ਉਹ ਮੈਂ ਦੇਖ ਲਿਆ ਤੁਸੀਂ ਆ ਜਿਹੜਾ ਗਾਣਾ ਗਾਇਆ, ਇਹ ਆਮ ਜਿਹੜੇ ਨਾਰਮਲ ਰਾਗ ਨਹੀਂ ਜਿਹੜੇ ਗਾਉਂਦੇ ਆਪਾਂ, ਇਹ ਉਹ ਨਹੀਂ ਹੈਗਾ, ਤੇ ਫਿਰ ਵੀ ਤੁਸੀਂ ਵਧੀਆ ਗਾਇਆ, ਪਰ ਕਮਾਲ ਹੈ, ਬਹੁਤ ਵਧੀਆ।
ਹਾਂਜੀ ਹਾਂਜੀ, ਇੱਕ ਹੋਰ ਸੁਣਾ ਦਾਂ?
ਹਾਂਜੀ ਹਾਂ, ਸੁਣਾਓ ਸੁਣਾਓ ਸੁਣਾਓ। ਲੈ ਸਾਨੂੰ ਤਾਂ ਚਾਹੀਦਾ ਗਾਉਣ ਵਾਲੇ ਮੁੰਡੇ।
ਤੂੰ ਆ ਜਾ ਦਿਲ ਜਾਨੀਆਂ।
ਹਾਏ ਹਾਏ, ਜਿਉਂਦੀ ਰਹਿ ਮੇਰੀ ਭੈਣ। ਤੈਨੂੰ ਨਾ ਜੇ ਹੁਣ ਮੈਂ ਤੇਰੇ ਕੋਲੇ ਹੁੰਦਾ ਤੈਨੂੰ ਇਨਾਮ ਦੇਣਾ ਸੀ ਮੈਂ।
ਸਤਿ ਸ਼੍ਰੀ ਅਕਾਲ ਦੋਸਤੋ। ਬੇਸ਼ੱਕ Rajvir Jawanda ਅੱਜ ਸਰੀਰਕ ਤੌਰ 'ਤੇ ਸਾਡੇ ਵਿਚਕਾਰ ਨਹੀਂ ਨੇ, ਪਰ ਕਿਹਾ ਜਾਂਦਾ ਹੈ ਕਿ ਆਵਾਜ਼ ਹਮੇਸ਼ਾ ਅਮਰ ਰਹਿੰਦੀ ਹੈ, ਆਵਾਜ਼ ਕਦੇ ਵੀ ਨਹੀਂ ਜਾਂਦੀ। ਅਤੇ ਇਸੇ ਤਰ੍ਹਾਂ ਹੀ ਜਿੱਥੇ Rajvir Jawanda ਦੇ ਨਜ਼ਦੀਕੀ, ਉਹਨਾਂ ਦੇ ਕਲਾਸ ਫੈਲੋ, ਉਹਨਾਂ ਦੇ ਨਾਲ ਪੜ੍ਹੇ ਸਿੰਗਰ ਜੋ ਕਿ ਸਟੇਜਾਂ ਦੇ ਉੱਪਰ Rajvir Jawanda ਦੇ ਗੀਤ ਗਾ ਕੇ, ਉਹਨਾਂ ਦੀ ਗੱਲ ਕਰਕੇ ਹਮੇਸ਼ਾ ਦੇ ਲਈ ਉਹਨਾਂ ਨੂੰ ਇਸੇ ਤਰ੍ਹਾਂ ਹੀ ਯਾਦ ਰੱਖਣ ਦੀ, ਇਸੇ ਤਰ੍ਹਾਂ ਹੀ ਜਿਉਂਦਾ ਰੱਖਣ ਦੀ ਗੱਲ ਕਰਦੇ ਨੇ, ਤਾਂ ਉੱਥੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਹੋਰ ਕਲਾਕਾਰ ਵੀ Rajvir Jawanda ਦੀ ਹੀ ਗੱਲ ਕਰ ਰਹੇ ਨੇ ਅਤੇ Rajvir Jawanda ਨੂੰ ਇੱਕ ਟ੍ਰਿਬਿਊਟ ਦੇ ਤੌਰ 'ਤੇ ਹਮੇਸ਼ਾ ਆਪਣੀਆਂ ਸਟੇਜਾਂ ਤੋਂ ਯਾਦ ਕਰਨ ਦਾ ਵਾਅਦਾ ਵੀ ਕਰ ਰਹੇ ਨੇ। ਅਤੇ ਉੱਥੇ ਹੀ ਦੋਸਤੋ, ਇਸ ਸਮੇਂ ਇੱਕ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੀ ਆਵਾਜ਼ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ ਆਵਾਜ਼ ਹੂਬਹੂ Rajvir Jawanda ਦੀ ਆਵਾਜ਼ ਵਰਗੀ ਹੈ।
ਹਾਲਾਂਕਿ Rajvir Jawanda ਦੀ ਆਵਾਜ਼ ਦੇ ਨਾਲ ਇਹ ਮਿਲਦੀ ਹੈ ਜਾਂ ਨਹੀਂ, ਇਸ ਦਾ ਫੈਸਲਾ ਤੁਸੀਂ ਕਰਨਾ ਹੈ। ਤੁਹਾਡੇ ਸਾਹਮਣੇ ਇਹ ਆਵਾਜ਼ ਰੱਖਦੇ ਹਾਂ, ਪਰ ਉੱਥੇ ਹੀ Rajvir Jawanda ਨੂੰ ਯਾਦ ਕਰਦੇ ਹੋਏ ਲੋਕ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸ਼ੇਅਰ ਕਰ ਰਹੇ ਨੇ। ਦੋਸਤੋ, Rajvir Jawanda ਦੀ ਜੋ ਆਵਾਜ਼ ਸੀ ਸਾਰਿਆਂ ਨਾਲੋਂ ਅਲੱਗ ਸੀ, ਕਿਉਂਕਿ ਅਜਿਹੀ ਆਵਾਜ਼ ਕਿਸੇ ਕਿਸੇ ਸਿੰਗਰ ਦੀ ਹੀ ਹੁੰਦੀ ਹੈ, ਅਜਿਹਾ ਆਮ ਤੌਰ 'ਤੇ ਦੇਖਣ ਨੂੰ ਮਿਲਦਾ ਹੈ। ਅਤੇ ਜੋ Rajvir Jawanda ਗਾਉਂਦਾ ਸੀ ਦਿਲ ਤੋਂ ਅਤੇ ਹਿੱਕ ਦੇ ਜ਼ੋਰ 'ਤੇ ਗਾਉਂਦਾ ਸੀ, ਇਹ ਗੱਲ ਸਾਰੇ ਚੰਗੀ ਤਰ੍ਹਾਂ ਜਾਣਦੇ ਨੇ। ਉੱਥੇ ਇਹ ਵੀ ਸਾਹਮਣੇ ਆਇਆ ਹੈ ਸੂਤਰਾਂ ਤੋਂ ਅਤੇ ਕੁਝ ਮਿਊਜ਼ਿਕ ਕੰਪਨੀਆਂ ਤੋਂ ਗੱਲ ਕਰਨ 'ਤੇ ਕਿ Rajvir Jawanda ਦੇ ਕੁਝ ਗੀਤ ਤਿਆਰ ਵੀ ਪਏ ਨੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਿਲੀਜ਼ ਵੀ ਕੀਤੇ ਜਾਣਗੇ, ਉਹਨਾਂ ਨੂੰ ਇੱਕ ਟ੍ਰਿਬਿਊਟ, ਇੱਕ ਯਾਦ ਕਰਦੇ ਹੋਏ। ਅਤੇ ਉੱਥੇ ਹੀ ਇਸ 17 ਤਰੀਕ ਨੂੰ Rajvir Jawanda ਦਾ ਅੰਤਿਮ ਅਰਦਾਸ, ਉਹਨਾਂ ਦਾ ਭੋਗ ਉਹਨਾਂ ਦੇ ਪਿੰਡ ਪੋਨਾ ਵਿਖੇ ਪੈਣਾ ਹੈ। ਅਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਇਸ ਨੌਜਵਾਨ ਦੀ ਵੀਡੀਓ, ਜਿਸ ਦੇ ਬਾਰੇ ਕਿਹਾ ਜਾ ਰਿਹਾ ਹੈ ਕਿ Rajvir Jawanda ਦੇ ਵਰਗੀ ਹੀ ਆਵਾਜ਼ ਹੈ, ਕਿਉਂਕਿ ਜਿੱਥੇ ਇਹ ਵੀਡੀਓ ਵਾਇਰਲ ਹੋ ਰਹੀ ਹੈ ਕਮੈਂਟ ਸੈਕਸ਼ਨ ਚੈੱਕ ਕਰਨ 'ਤੇ ਜ਼ਿਆਦਾਤਰ ਲੋਕ ਇਹੀ ਗੱਲ ਕਹਿ ਰਹੇ ਨੇ। ਅਤੇ ਉੱਥੇ ਇਸ ਨੌਜਵਾਨ ਦੀਆਂ ਕੁਝ ਬਾਕੀ ਗੀਤ ਗਾਉਂਦੇ ਦੀਆਂ ਵੀਡੀਓਜ਼ ਵੀ ਸ਼ੇਅਰ ਕਰਦੇ ਹਾਂ ਤਾਂ ਕਿ ਫੈਸਲਾ ਬਿਲਕੁਲ ਸਹੀ ਤਰੀਕੇ ਨਾਲ ਕੀਤਾ ਜਾ ਸਕੇ, ਕਿਉਂਕਿ ਆਮ ਤੌਰ 'ਤੇ ਦੇਖਿਆ ਜਾਂਦਾ ਹੈ ਜਦੋਂ ਇੱਕ ਪਾਰਟੀਕੂਲਰ ਸਿੰਗਰ ਦਾ ਗੀਤ ਸੇਮ ਗਾਇਆ ਜਾਂਦਾ ਤਾਂ ਉੱਥੇ ਆਵਾਜ਼ ਕਿਤੇ ਨਾ ਕਿਤੇ ਮੈਚ ਕਰਦੀ ਲੱਗਦੀ ਹੈ, ਪਰ ਇਸ ਦਾ ਸਹੀ ਫੈਸਲਾ ਹੋਰ ਗੀਤ ਗਾਉਣ ਤੋਂ ਹੀ ਲਗਾਇਆ ਜਾ ਸਕਦਾ ਹੈ। ਨਾਲ ਹੀ ਤੁਹਾਡੇ ਨਾਲ Rajvir Jawanda ਦੀ ਖਾਸ ਵੀਡੀਓ ਵੀ ਸ਼ੇਅਰ ਕਰਾਂਗੇ, ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਅਤੇ Rajvir Jawanda ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ, ਕਿਉਂਕਿ ਇਹ ਘਾਟਾ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਪਰ Rajvir Jawanda ਨੂੰ ਯਾਦ ਕਰਕੇ ਉਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਹੀ ਉਹਨਾਂ ਦੇ ਗੀਤ ਸੁਣਦੇ ਰਹਿਣ ਦੇ ਨਾਲ ਇੱਕ ਉਹਨਾਂ ਨੂੰ ਸ਼ਰਧਾਂਜਲੀ ਹੋਵੇਗੀ, ਜੋ ਉਹਨਾਂ ਨੇ ਇੱਕ ਸਾਫ਼ ਸੁਥਰਾ ਅਤੇ ਪਰਿਵਾਰਕ ਗੀਤ ਹਮੇਸ਼ਾ ਹੀ ਗਾਇਆ ਹੈ ਅਤੇ ਕਦੇ ਵੀ ਆਪਣੀ ਲੀਹ ਤੋਂ ਪਿੱਛੇ ਨਹੀਂ ਹਟੇ।
ਨੀ ਅੜੀਏ ਨਾ ਕਰ ਦਿਲ ਕਮਜ਼ੋਰ, ਇੱਥੇ ਸਾਰੇ ਹੀ ਦਿਲ ਦੇ ਚੋਰ, ਰਲ ਗਏ ਚੀਨੇ ਗੋਲੇ ਹੋਰ, ਕਰਦੇ ਇਸ਼ਕ ਆਸ਼ਿਕੀ ਹੋਰ। ਨੀ ਮੈਨੂੰ ਫਿਕਰ ਮੋਤੀਆਂ ਦਾ, ਜੋ ਤੇਰੀ ਅੱਖ ਦਾ ਪਾਣੀ ਆ। ਨੀ ਅੱਜ ਕੱਲ ਕਮਲੇ ਨਹੀਂ ਲੱਭਦੇ, ਕਿ ਦੁਨੀਆ ਬਹੁਤ ਸਿਆਣੀ ਆ। ਕਾਹਦਾ ਮਾਣ ਰਾਜਿਆਂ ਦਾ, ਬਦਲਦੇ ਨਿਤ ਹੀ ਰਾਣੀਆਂ। ਮੰਨਿਆ ਖੁਦਾ ਨੂੰ ਜਾਨ ਦੇਣੀ ਏ, ਮੰਨਿਆ ਖੁਦਾ ਨੂੰ ਜਾਨ ਦੇਣੀ ਏ, ਇੱਕ ਗੱਲ ਆਖਾਂ ਸ਼ਰੇਆਮ। ਮੰਨਿਆ ਖੁਦਾ ਨੂੰ ਜਾਨ ਦੇਣੀ ਏ, ਇੱਕ ਗੱਲ ਆਖਾਂ ਸ਼ਰੇਆਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਵੇ ਨਾ ਜਿੰਦ ਸਾਡੀ ਰੋਲ ਵੇ, ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਤੂੰ ਆਜਾ ਦਿਲ ਜਾਨੀਆਂ ਵੇ, ਕਰ ਮਿਹਰਬਾਨੀਆਂ। ਤੂੰ ਆਜਾ ਦਿਲ ਜਾਨੀਆਂ ਵੇ, ਕਰ ਮਿਹਰਬਾਨੀਆਂ। ਆ ਸਾਨੂੰ ਤੇਰੀ ਲੋੜ ਵੇ, ਨਾ ਜਿੰਦ ਸਾਡੀ ਰੋਲ ਵੇ, ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਸੋਹਣੀ ਦੇ ਨਖਰੇ ਸੋਹਣੇ ਲੱਗਦੇ ਮੈਨੂੰ, ਸੋਹਣੀ ਦੇ ਨਖਰੇ ਸੋਹਣੇ ਲੱਗਦੇ, ਗੋਰੀ ਦੇ ਨਖਰੇ ਸੋਹਣੇ ਲੱਗਦੇ ਮੈਨੂੰ, ਸੋਹਣੀ ਦੇ ਨਖਰੇ ਸੋਹਣੇ ਲੱਗਦੇ।
ਧਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬੜੀ ਘੁਮਾ ਕੇ ਕੱਢੀ ਆ ਤੂੰ ਪਤੰਦਰਾ।
ਮੈਂ ਪਰਨਾ ਲੱਭਣਾ ਲੱਭਾ ਹੀ ਨਹੀਂ।
ਉਹ ਕੋਈ ਨਹੀਂ, ਏਦਾਂ ਹੀ ਸੋਹਣਾ ਲੱਗਦਾ। ਉਹ ਘਰਾਂ 'ਚ ਸਾਰੇ ਏਦਾਂ ਹੀ ਹੁੰਦੇ ਆ।
ਅੱਛਾ, ਹੋਰ ਸੁਣਾਓ?
ਬਹੁਤ ਵਧੀਆ, ਗੁੱਡ ਆ।
ਹੋਰ ਸੁਣਾਓ, ਠੀਕ ਹੋ?
ਹਾਂਜੀ ਹਾਂ, ਵਧੀਆ ਵਧੀਆ।
ਤੇ ਮੈਂ ਤੁਹਾਨੂੰ ਗੱਲ ਕਹਿਣੀ ਇੱਕ।
ਦੱਸੋ, ਦੋ ਕਹੋ ਜੀ।
ਮੇਰੀ ਇਹ ਭੈਣ ਹੈ ਨਿੱਕੀ ਇੱਕ, ਤੇ ਤੁਹਾਡੇ ਗਾਣੇ ਬੜੇ ਕਾਪੀ ਕਰਦੀ, ਇੱਕ ਮਾੜਾ ਜਿਹਾ ਸੁਣਿਆ ਜੀ।
ਅੱਛਾ, ਵਾਹ ਜੀ ਵਾਹ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ, ਠੀਕ ਹੋ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਉਹ ਤਾਂ ਕਹਿੰਦਾ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਚਲੋ ਮੈਂ ਸੁਣਾ ਦਿੰਨੀ ਆ।
ਹਾਂ ਹਾਂ ਹਾਂ, ਸੁਣਾਓ।
ਭਾਬੀਏ ਨੀ ਭਾਬੀਏ ਨੀ ਰੰਗ ਦੀ ਗੁਲਾਬੀ ਨੀ, ਅੱਲੜ ਨਨਾਣ ਤੇਰੀ ਸੋਹਣੀ ਬੇਹਿਸਾਬੀ ਏ।
ਹਾਂ ਹਾਂ,
ਵੀਰਾ ਤੈਨੂੰ ਲੱਭਣ ਲਈ ਬਾਹਰ ਟੋਲਦਾ ਨੀ, ਚਾਬੀ ਮਸਲੇ ਦੀ ਹੱਥ ਵਿੱਚ ਤੇਰੇ ਲੱਭ ਗੱਭਰੂ।
ਕਿਆ ਬਾਤ ਹੈ,
ਗੱਭਰੂ ਸ਼ੌਕੀਨ ਰੈੱਡ ਰੋਜ਼ ਵਰਗਾ ਨੀ, ਪਵੇ ਬਾਹਾਂ 'ਚ ਰੰਗੀਨ ਚੂੜਾ ਤੇਰੇ। ਲੱਭ ਗੱਭਰੂ ਸ਼ੌਕੀਨ ਰੈੱਡ ਰੋਜ਼ ਵਰਗਾ ਨੀ, ਪਵੇ ਬਾਹਾਂ 'ਚ ਰੰਗੀਨ ਚੂੜਾ ਮੇਰੇ।
ਕਿਆ ਬਾਤ ਹੈ, ਬਹੁਤ ਵਧੀਆ। ਸਿੱਖਦੇ ਹੋ ਕਿ ਤੂੰ ਸਿੱਖਦੇ ਹੋ?
ਸਰਨੇਮ ਸਿੰਘ।
ਹਾਂਜੀ, ਬ੍ਰਦਰ ਤੋਂ ਸਿੱਖਣੀ ਹੈ ਮੈਂ ਆਪਣੇ।
ਅਸੀਂ ਕਰਨੇ ਆ ਪ੍ਰੈਕਟਿਸ।
ਅੱਛਾ, ਇਹ ਤੁਹਾਡੇ ਉਸਤਾਦ। ਅਰੇ ਮਹਾਰਾਜ, ਉਸਤਾਦ ਜੀ, ਕਿਆ ਬਾਤ ਹੈ ਯਾਰ, ਬਹੁਤ ਸੋਹਣਾ।
ਨਾ ਨਾ।
ਮੈਂ ਵਾਰ ਵੀ ਕਾਪੀ ਕਰਨੀ ਹੈ, ਜਿਵੇਂ ਤੁਸੀਂ ਬਾਬਾ ਬੰਦਾ ਬਹਾਦਰ ਜੀ ਦੀ ਵਾਰ ਗਾਉਂਦੇ ਹੋ ਨਾ।
ਉਹ ਮੈਂ ਦੇਖ ਲਿਆ ਤੁਸੀਂ ਆ ਜਿਹੜਾ ਗਾਣਾ ਗਾਇਆ, ਇਹ ਆਮ ਜਿਹੜੇ ਨਾਰਮਲ ਰਾਗ ਨਹੀਂ ਜਿਹੜੇ ਗਾਉਂਦੇ ਆਪਾਂ, ਇਹ ਉਹ ਨਹੀਂ ਹੈਗਾ, ਤੇ ਫਿਰ ਵੀ ਤੁਸੀਂ ਵਧੀਆ ਗਾਇਆ, ਪਰ ਕਮਾਲ ਹੈ, ਬਹੁਤ ਵਧੀਆ।
ਹਾਂਜੀ ਹਾਂਜੀ। ਇੱਕ ਹੋਰ ਸੁਣਾ ਦਾਂ?
ਹਾਂਜੀ ਹਾਂ, ਸੁਣਾਓ ਸੁਣਾਓ ਸੁਣਾਓ। ਲੈ ਸਾਨੂੰ ਤਾਂ ਚਾਹੀਦਾ ਗਾਉਣ ਵਾਲੇ ਮੁੰਡੇ।
ਤੂੰ ਆ ਜਾ ਦਿਲ ਜਾ
ਹਾਏ ਹਾਏ, ਜਿਉਂਦੀ ਰਹਿ ਮੇਰੀ ਭੈਣ। ਤੈਨੂੰ ਨਾ ਜੇ ਹੁਣ ਮੈਂ ਤੇਰੇ ਕੋਲੇ ਹੁੰਦਾ ਤੈਨੂੰ ਇਨਾਮ ਦੇਣਾ ਸੀ ਮੈਂ। ਕਿੱਥੋਂ ਤੁਸੀਂ, ਕਿਹੜੇ ਪਿੰਡ ਤੋਂ?
ਚੰਡੀਗੜ੍ਹ, ਚੰਡੀਗੜ੍ਹ।
ਚੰਡੀਗੜ੍ਹ ਦੇ ਅਸੀਂ।
ਚੰਡੀਗੜ੍ਹ। ਕਿੱਥੇ ਰਹਿੰਦੇ ਹੋ ਚੰਡੀਗੜ੍ਹ?
ਸੈਕਟਰ 56।
ਮੈਂ ਜਦੋਂ ਆਇਆ ਨਾ ਸੈਕਟਰ 56 ਤੇ ਮੈਨੂੰ ਇੰਸਟਾਗ੍ਰਾਮ ਤੇ ਆਪਦਾ ਨੰਬਰ ਸੈਂਡ ਕਰ ਦਿਓ,
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਤੁਹਾਡਾ।
ਮੈਂ ਮਿਲ ਕੇ ਜਾਊਂਗਾ ਪੱਕਾ। ਠੀਕ ਆ, ਤੁਹਾਡਾ ਨਾਮ ਤੁਹਾਨੂੰ ਦੇ ਕੇ ਜਾਊਂਗਾ।
ਹੁਣੇ ਕਰ ਹੁਣੇ ਕਰਨਾ।
ਬਹੁਤ ਸੋਹਣਾ ਗਾਉਂਦੇ, ਸਿੱਖਿਆ ਕਰ ਭੈਣ ਮੇਰੀ, ਬਹੁਤ ਹੀ ਕਮਾਲ ਦੀ ਆਵਾਜ਼ ਆ,
ਠੀਕ।
ਠੀਕ ਹੈ ਜੀ।
ਬੜੀ ਫੋਕ ਫੋਕ ਆਵਾਜ਼ ਆ। ਇੱਕ ਵਾਰੀ ਫੇਰ ਉਹ
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਟੱਚ ਲਾ ਕੇ ਦਿਖਾਈ ਜਿਹੜਾ ਲਾਇਆ ਸੀ ਨਾ ਦੁੱਖਾਂ ਨਾਲ।
ਨਾ ਦੁੱਖਾਂ ਨਾਲ ਤਾਂ।